ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਕਾਫੀ ਟਾਈਮ ਤੋਂ ਕੋਈ ਵੀਡੀਓਜ਼ ਪੋਸਟ ਨਹੀਂ ਕਰ ਰਹੇ ਸੀ। ਉਮੀਦ ਹੈ ਤੁਸੀਂ ਸਾਨੂੰ ਭੁੱਲੇ ਨਹੀਂ ਹੋਵੋਗੇ। ਤੇ ਇੱਕ ਅਸੀਂ ਸਬਸਕ੍ਰਾਈਬਰਸ ਜਿਹੜੇ ਆਲਮੋਸਟ ਛੇ ਸੌ ਪਲੱਸ ਸਬਸਕ੍ਰਾਈਬਰ ਸਾਡੇ ਨਾਲ ਜੁੜੇ ਆ, ਅਸੀਂ ਉਸ ਲਈ ਵੀ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ, ਕਿਉਂਕਿ ਕਾਫੀ ਟਾਈਮ ਤੋਂ ਅਸੀਂ ਵੀਡੀਓਜ਼ ਨਹੀਂ ਕਰ ਰਹੇ ਸੀ ਤਾਂ ਉਹ ਚੀਜ਼ ਵੀ ਮਿਸ ਹੋ ਗਈ ਸੀ। ਤੇ ਅੱਜ ਅਸੀਂ ਜਿਹੜਾ ਇੱਕ ਨਵਾਂ ਸੈਗਮੈਂਟ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ, ਇਹ ਸੈਗਮੈਂਟ ਬਾਰੇ
ਇਹ ਸੈਗਮੈਂਟ ਦੇ ਵਿੱਚ ਅਸੀਂ ਕਾਫੀ ਟਾਈਮ ਤੋਂ ਕੁਝ ਲੋਕਾਂ ਤੋਂ ਕਾਫੀ ਰੈਂਡਮ ਕੁਐਸਚਨਸ ਕਲੈਕਟ ਕਰ ਰਹੇ ਸੀ, ਜੋ ਕਰਮਾਂ ਨੂੰ ਲੈ ਕੇ, ਜ਼ਿੰਦਗੀ ਨੂੰ ਲੈ ਕੇ, ਜਾਂ ਫਿਰ ਇੱਕ ਅਲੱਗ ਜਿਹੀ ਦੁਨੀਆ ਜਿਹਨੂੰ ਆਪਾਂ ਕਹਿੰਦੇ ਹਾਂ ਰੂਹਾਨੀ ਦੁਨੀਆ, ਉਹਨੂੰ ਲੈ ਕੇ ਕੁਝ ਕੁਐਸਚਨਸ ਜੋ ਲੋਕਾਂ ਦੇ ਮਨ ਵਿੱਚ ਆਉਂਦੇ ਸੀ, ਜਿਨ੍ਹਾਂ 'ਤੇ ਉਹਨਾਂ ਨੂੰ ਜਲਦੀ ਯਕੀਨ ਨਹੀਂ ਹੁੰਦਾ, ਤਾਂ ਅਸੀਂ ਉਹ ਕੁਝ ਕੁਐਸਚਨਸ ਲੈ ਕੇ ਆਏ ਹਾਂ। ਉਮੀਦ ਹੈ ਕਿ ਇਹਨਾਂ ਕੁਐਸਚਨਸ ਨੂੰ ਅਸੀਂ ਵਧੀਆ ਤਰੀਕੇ ਨਾਲ ਡਿਸਕਸ ਕਰ ਸਕਾਂਗੇ, ਤੇ ਅਗਰ ਤੁਹਾਡੇ ਵੀ ਮਨ ਵਿੱਚ ਕੋਈ ਵੀ ਇਹੋ ਜਿਹਾ ਸਵਾਲ ਆਉਂਦਾ ਤਾਂ ਪਲੀਜ਼।
ਵਿੱਚ ਆਪਣੇ ਕੋਲ ਨਾ ਤਿੰਨ ਜਾਰਸ ਹੈ। ਜਿਵੇਂ ਫਸਟ ਜਾਰ ਜਿਹੜਾ ਆਪਣੇ ਕੋਲ ਹੈ ਕਰਮਾਂ ਵਾਲਾ, ਕਰਮਾਂ ਵਾਲਾ ਐਜ਼ ਇਨ ਮਤਲਬ ਕੋਈ ਲੱਕੀ ਜਾਰ ਨਹੀਂ ਹੈ। ਇਹਦੇ 'ਚ ਆਪਣੇ ਕੋਲੇ ਕਰਮਾਂ ਨਾਲ ਬੇਸਡ ਕੁਐਸਚਨਸ ਹੋਣਗੇ, ਆਪਣੇ ਮਨ 'ਚ ਜੋ ਕਰਮਾਂ ਵਾਲੇ ਸਵਾਲ ਹੁੰਦੇ ਆ। ਦੂਸਰਾ ਜਾਰ ਜਿਹੜਾ ਆਪਣੇ ਕੋਲੇ ਹੈਗਾ ਹੈ ਇਨਸਾਨੀ ਦੁਨੀਆ ਦਾ, ਜਿਹੜੇ ਕਿ ਆਪਣੀਆਂ ਲਾਈਫ ਨਾਲ ਰਿਲੇਟਡ ਜੋ ਵੀ ਆਪਣੇ ਮਨ 'ਚ ਸਵਾਲ ਆਉਂਦੇ ਆ, ਜੋ ਵੀ ਆਪਣੇ ਮਨ 'ਚ ਕੁਐਸਚਨਸ ਆਉਂਦੇ ਆ, ਉਹਦੇ ਨਾਲ ਰਿਲੇਟਡ ਇਹਦੇ ਵਿੱਚ ਕੁਐਸਚਨਸ ਹੈ। ਤੀਸਰਾ ਜਾਰ ਜਿਹੜਾ ਥੋੜ੍ਹਾ ਜਿਹਾ ਕਾਫੀ ਲੋਕਾਂ ਨੂੰ ਨਹੀਂ ਵੀ ਸਮਝ ਆਉਂਦਾ ਜਾਂ ਕਾਫੀ ਲੋਕ ਇਹ 'ਤੇ ਯਕੀਨ ਨਹੀਂ ਵੀ ਕਰਦੇ, ਪਰ ਅਸੀਂ ਇਸ ਚੀਜ਼ ਨਾਲ ਜਿਹੜਾ ਹੈਗਾ ਅਗਰੀ ਕਰਦੇ ਹਾਂ ਕਿ ਕੋਈ ਰੂਹਾਨੀ ਦੁਨੀਆ ਹੁੰਦੀ ਹੈ, ਤਾਂ ਉਹ ਜਾਰ ਜਿਹੜਾ ਅਸੀਂ ਲੈ ਕੇ ਆਏ, ਇਹਦੇ ਨਾਲ ਰਿਲੇਟਡ ਜੋ ਵੀ ਸਵਾਲ ਹੈ ਉਹ ਇਸ ਜਾਰ ਦੇ ਵਿੱਚ ਆਉਣਗੇ।
ਤੇ ਅਗਰ ਤੁਹਾਡਾ ਵੀ ਕੋਈ ਵੀ ਸਵਾਲ ਹੋਊਗਾ ਤਾਂ ਅਸੀਂ ਉਹ ਵੀ ਇਹਨਾਂ ਜਾਰ ਦੇ ਵਿੱਚ ਲੈ ਕੇ ਆਵਾਂਗੇ। ਤੁਹਾਡਾ ਵੀ ਕੋਈ ਵੀ ਸਵਾਲ ਇਹਨਾਂ ਜਾਰ ਦੇ ਵਿੱਚ ਕਦੇ ਨਾ ਕਦੇ ਸਾਨੂੰ ਮਿਲ ਸਕਦਾ ਆ।
ਰੋਜ਼ ਅਸੀਂ ਇੱਕ ਚਿੱਟ ਜਿਹੜੀ ਹੈਗੀ ਆ, ਉਹ ਇੱਕ ਜਾਰ ਦੇ ਵਿੱਚੋਂ ਆਪਾਂ ਇੱਕ ਚਿੱਟ ਪਿਕ ਕਰਾਂਗੇ, ਉਹਦੇ ਵਿੱਚ ਜਿਹੜਾ ਕੁਐਸਚਨ ਹੋਊਗਾ ਉਹਨੂੰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਉਹਦੇ ਬਾਰੇ ਸਾਡੀ ਕੀ ਰਾਏ ਹੈ ਉਹ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। ਤੇ ਇਹਦੇ ਉਸ ਕੁਐਸਚਨ ਬਾਰੇ ਤੁਹਾਡੀ ਜੋ ਰਾਏ ਹੋਊਗੀ ਉਹ ਤੁਸੀਂ ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਦੇ ਵਿੱਚ ਜਾਂ ਈਮੇਲ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਸੋ ਸਟਾਰਟ ਕਰੀਏ। ਸੋ ਆਪਾਂ ਸਟਾਰਟ ਕਰਦੇ ਹਾਂ ਕਰਮ।
ਤਾਂ ਪਹਿਲੇ ਜਾਰ ਨਾਲ ਅਸੀਂ ਸਟਾਰਟ ਕਰ ਰਹੇ ਹਾਂ, ਜੋ ਕਿ ਹੈਗਾ ਕਰਮਾਂ ਦਾ ਜਾਰ, ਠੀਕ ਹੈ, ਕਰਮਾਂ ਵਾਲਾ ਜਾਰ। ਤਾਂ ਇਸ ਜਾਰ ਦੇ ਵਿੱਚ ਦੇਖਦੇ ਹਾਂ ਕਿ ਅੱਜ ਦਾ ਕੀ ਕੁਐਸਚਨ ਹੈਗਾ ਆ। ਸੋ ਅਪਿੰਦਰ, ਹਨਾ, ਸ਼ਫਲ, ਸੌਰੀ, ਸਾਡੇ ਜਾਰ ਥੋੜੇ ਛੋਟੇ ਨੇ, but let is let us see ਕਿ ਕੀ ਕੁਐਸਚਨ ਆਂਦਾ ਆ।
ਸ਼ਫਲ ਕਰ ਲਓ ਥੋੜਾ ਜਿਹਾ। ਨਹੀਂ, ਓਕੇ, ਲੋਟਰੀ ਵਾਲੀ ਫੀਲਿੰਗ ਆ ਰਹੀ ਹੈ ਨਾ।
ਠੀਕ ਹੈ, ਹਾਂ, ਹੈ ਨਾ। ਸੋ ਅਪਿੰਦਰ, ਅੱਜ ਦਾ ਕੁਐਸਚਨ ਹੈ, ਚੰਗੇ ਕਰਮ ਮਾੜੇ ਕਰਮ ਕੀ ਹੁੰਦੇ ਨੇ? ਕੌਣ ਡਿਸਾਈਡ ਕਰਦਾ ਹੈ ਕਿ ਚੰਗੇ ਕਰਮ ਕਿਹੜੇ ਨੇ ਤੇ ਮਾੜੇ ਕਰਮ ਕਿਹੜੇ ਨੇ? This is I think very very relatable question, ਹੈ ਨਾ?
hmm ਬਿਲਕੁਲ, ਹਾਂ
ਬਹੁਤ ਲੋਕ ਇਸ ਚੀਜ਼ ਤੇ ਸਵਾਲ ਕਰਦੇ ਨੇ ਕਿ ਚੰਗੇ ਕਰਮ ਕਿਹਨੂੰ ਕੰਸੀਡਰ ਕੀਤਾ ਜਾਵੇ ਤੇ ਮਾੜੇ ਕਰਮ ਕਿਹਨੂੰ ਕੰਸੀਡਰ ਕੀਤਾ ਜਾਵੇ।
ਹਾਂ। ਐਕਚੁਅਲੀ ਮੈਨੂੰ ਲੱਗਦਾ ਵੀ ਆਪਾਂ ਚੰਗੇ ਕਰਮ ਮਾੜਾ, ਚੰਗਾ ਮਾੜਾ ਡਿਸਾਈਡ ਕਰਨ ਵਾਲਾ ਕੌਣ ਹੈ, ਹਨਾ?
ਹੂੰ ਮਤਲਬ ਕੁਐਸਚਨ ਇਹ ਆਉਂਦਾ ਕਿ ਕਿਹਨੇ ਡਿਸਾਈਡ ਕੀਤਾ ਕਿ ਆਹ ਕਰਮ ਚੰਗੇ ਨੇ ਤੇ ਆਹ ਕਰਮ ਮਾੜੇ ਨੇ?
ਹਾਂ, ਜਿਵੇਂ ਤੁਸੀਂ ਕੋਈ ਵਿਊ ਪੁਆਇੰਟ ਰੱਖਤਾ ਕਿ ਮੇਰੇ ਅਕੋਰਡਿੰਗ ਨਾ ਆਹ ਚੰਗਾ ਕਰਮ ਹੈ ਤੇ ਇਸ ਤਰ੍ਹਾਂ ਇਹ ਹੋਊਗਾ, ਤੇ ਆਪਾਂ ਹੁਣ ਇਹੀ ਰਾਏ ਬਣ ਜਾਂਦੀ ਹੈ ਵੀ ਇਹ ਚੰਗਾ ਕਰਮ ਹੈ, ਇਹ ਮਾੜਾ ਕਰਮ ਹੈ।
ਹੂੰ ਹੂੰ
ਪਰ ਐਕਚੁਅਲ 'ਚ ਨੀਲਮ, ਕੌਣ ਡਿਸਾਈਡ ਕਰਦਾ ਚੰਗਾ ਕਰਮ ਮਾੜਾ ਕਰਮ ਕੌਣ?
ਹੂੰ ਯਾਰ, ਅਗਰ ਆਪਾਂ ਕਰਮਾਂ ਦੀ ਫਿਲੋਸਫੀ ਨੂੰ ਦੇਖੀਏ ਨਾ, ਤਾਂ ਕਰਮ ਕਰਮ ਹੀ ਹੁੰਦਾ ਆ। ਉਹਨੂੰ ਚੰਗਾ ਕਰਮ ਜਾਂ ਮਾੜਾ ਕਰਮ ਆਪਾਂ ਇਨਸਾਨਾਂ ਨੇ ਹੀ ਦਿੱਤਾ, ਆਪਣੀ ਸੁਸਾਇਟੀ ਨੇ ਹੀ ਦਿੱਤਾ ਆ।
ਨਾ ਚੰਗਾ। ਹੂੰ
ਦੁਨੀਆ ਦੇ ਵਿੱਚ ਸਿਰਫ ਕਰਮ ਹੀ ਐਗਜ਼ਿਸਟ ਕਰਦੇ ਨੇ ਤੇ ਉਹਨੂੰ ਆਪਾਂ ਆਪਣੇ ਹਿਸਾਬ ਨਾਲ ਚੰਗਾ ਬਣਾ ਦਿੰਦੇ ਹਾਂ, ਮਾੜਾ ਬਣਾ ਦਿੰਦੇ ਹਾਂ।
ਓਕੇ। ਮੰਨ ਲਓ ਮੈਂ ਕਿਸੇ ਨਾਲ ਕੁੱਟਮਾਰ ਕੀਤੀ ਤਾਂ ਤੁਸੀਂ ਮੈਨੂੰ ਕਹੋਗੇ ਵੀ ਆਹ ਮਾੜਾ ਕਰਮ ਕਰਤਾ ਤੂੰ, ਰਾਈਟ? ਇਸ ਤਰ੍ਹਾਂ ਆਪਾਂ ਡਿਸਾਈਡ ਕਰ ਲੈਂਦੇ ਹਾਂ ਜਿਹੜੇ ਸੁਸਾਇਟੀ ਦੀਆਂ ਵੈਲਿਊਜ਼ ਦੇ ਅਕੋਰਡਿੰਗ ਕਿ ਕੀ ਚੰਗਾ ਕੀ ਮਾੜਾ।
ਹਾਂ, ਮਾੜਾ ਕਰਮ, ਬਿਲਕੁਲ। ਹਾਂ, ਤੇ ਬਿਲਕੁਲ, ਜਦ ਕਿ ਹੈ ਉਹ ਮਾੜਾ ਕਰਮ ਹੀ, ਪਰ ਫਿਰ ਕੁਐਸਚਨ ਇਹੀ ਆਉਂਦਾ ਆ ਕਿ ਇਹ ਕਿਹਨੇ ਡਿਸਾਈਡ ਕੀਤਾ ਕਿ ਇਹ ਮਾੜਾ ਕਰਮ ਹੈ, ਹਨਾ?
ਹੂੰ ਹੂੰ ਦੱਸੋ ਫਿਰ ਕਿਹਨੇ ਡਿਸਾਈਡ ਕੀਤਾ?
ਤੇ ਇਹਦੇ ਇਹ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਅ, ਕਰਮ ਜਿਹੜੇ ਹੁੰਦੇ ਨੇ ਉਹ ਕਰਮ ਹੀ ਹੁੰਦੇ ਨੇ।
ਹੂੰ
ਉਹਨੂੰ ਚੰਗਾ ਤੇ ਮਾੜਾ ਅਸੀਂ ਆਪਣੇ ਹਿਸਾਬ ਨਾਲ ਬਣਾਉਂਦੇ ਹਾਂ। ਅਗਰ ਕੋਈ ਚੀਜ਼, ਅਗਰ ਕੋਈ ਇਹੋ ਜਿਹਾ ਕਰਮ ਹੈ ਜਿਹੜਾ ਸਾਨੂੰ ਤਕਲੀਫ ਦੇ ਰਿਹਾ ਆ, ਸਾਡੇ ਇਮੋਸ਼ਨਸ ਨੂੰ ਲੋ ਕਰ ਰਿਹਾ ਆ, ਤਾਂ ਉਹਨੂੰ ਆਪਾਂ ਮਾੜੇ ਕਰਮ ਦੇ ਵਿੱਚ ਕੰਸੀਡਰ ਕਰਦੇ ਹਾਂ। ਜਾਂ ਫਿਰ ਆਪਾਂ ਅਗਰ ਕਿਸੇ ਨੂੰ ਕੁਛ ਇਹੋ ਜਿਹਾ ਕੀਤਾ ਜਿਹੜਾ ਉਹਦੇ ਇਮੋਸ਼ਨਸ ਨੂੰ ਲੋ ਕਰ ਰਿਹਾ ਆ, ਉਹਦੀ ਉਹਨੂੰ ਤਕਲੀਫ ਦੇ ਰਿਹਾ ਆ, ਤਾਂ ਉਹਨੂੰ ਆਪਾਂ ਇੱਕ ਨੈਗੇਟਿਵ ਕਰਮ ਜਾਂ ਮਾੜੇ ਕਰਮ ਦੇ ਵਿੱਚ ਕੰਸੀਡਰ ਕਰਦੇ ਹਾਂ।
ਓਕੇ।
ਅਤੇ ਉਹੀ ਚੰਗੇ ਕਰਮ ਉਹੀ ਹੋ ਗਿਆ ਕਿ ਜਦੋਂ ਤੁਸੀਂ ਕਿਸੇ ਦੀ ਐਨਰਜੀ ਨੂੰ ਉੱਪਰ ਨੂੰ ਅਪਲਿਫਟ ਕਰਦੇ ਹੋ, ਕਿਸੇ ਦੇ ਇਮੋਸ਼ਨਸ ਨੂੰ ਅਪਲਿਫਟ ਕਰਦੇ ਹੋ, ਕਿਸੇ ਦੀ ਲਾਈਫ ਨੂੰ ਅਪਲਿਫਟ ਕਰਨ ਵਾਲਾ ਕੰਮ ਕਰਦੇ ਹੋ, ਤਾਂ ਉਹਨੂੰ ਆਪਾਂ ਚੰਗੇ ਕਰਮ ਦੇ ਵਿੱਚ ਕੰਸੀਡਰ ਕਰ ਲੈਂਦੇ ਹਾਂ ਓਵਰਆਲ।
ਤੇ ਚੰਗੇ ਕਰਮ? ਹੂੰ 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 ਮੇਰਾ ਇੱਕ ਕੁਐਸਚਨ ਹੈ, ਝੂਠ ਬੋਲਣਾ ਚੰਗਾ ਕਰਮ ਹੈ, ਮਾੜਾ ਕਰਮ ਹੈ, ਜਾਂ ਹਮੇਸ਼ਾ ਇਹ ਮਾੜੇ ਕਰਮ 'ਚ ਹੀ ਕਾਊਂਟ ਹੋਊਗਾ?
ਹੂੰ ਤਾਂ ਪਹਿਲਾਂ ਇਸ ਤੋਂ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਵੇਖਣਾ ਪੈਣਾ ਕਿ ਝੂਠ ਤੁਸੀਂ ਕੰਸੀਡਰ ਕਿਹਨੂੰ ਕਰਦੇ ਹੋ।
ਹੂੰ ਮੰਨ ਲਓ ਮੈਂ ਕਿਤੇ ਜਾਣਾ ਸੀ, ਮਤਲਬ ਮੇਰਾ ਮੇਰੇ ਫਰੈਂਡਸ ਨੇ ਕਿਤੇ ਜਾਣਾ ਸੀ, ਮੇਰਾ ਬਿਲਕੁਲ ਜਾਣ ਦਾ ਮੂਡ ਨਹੀਂ ਸੀ। ਮੈਂ ਡਾਇਰੈਕਟਲੀ ਇਹ ਕਹਿਣ ਦੀ ਬਜਾਏ ਕਿ ਮੈਂ ਨਹੀਂ ਜਾ ਸਕਦੀ, ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਅੱਜ ਬਹੁਤ ਜ਼ਰੂਰੀ ਕੰਮ ਹੈ, ਮੈਂ ਮੇਰਾ ਸੋ ਐਂਡ ਸੋ ਕੰਮ ਹੈ ਮੇਰਾ ਤਾਂ ਉੱਥੇ ਬਹੁਤ ਜ਼ਰੂਰੀ ਹੈ, ਮੈਂ ਤਾਂ ਪੋਸੀਬਲ ਹੀ ਨਹੀਂ ਜਾ ਪਾਉਣਾ, ਅਦਰਵਾਈਜ਼ ਤਾਂ ਮੈਂ ਚੱਲ ਪੈਂਦੀ।
ਹੂੰ
ਤਾਂ ਇਹ ਮੈਂ ਝੂਠ ਬੋਲਿਆ, ਤਾਂ ਇਹ ਮੇਰਾ ਮਾੜੇ ਕਰਮ 'ਚ ਕਾਊਂਟ ਹੋਊਗਾ?
ਹੂੰ ਜੇ ਤੁਹਾਨੂੰ ਪਤਾ ਹੈ ਕਿ ਤੁਸੀਂ ਝੂਠ ਬੋਲਿਆ ਤਾਂ ਆਬਵੀਅਸਲੀ ਮਾੜੇ ਕਰਮ 'ਚ ਕਾਊਂਟ ਹੋਊਗਾ। ਬਟ ਇੱਥੇ ਮੋਸਟ ਆਫ ਦਾ ਲੋਕ ਜਸਟੀਫਿਕੇਸ਼ਨ ਦਿੰਦੇ ਆ ਕਿ ਮੈਂ ਝੂਠ ਨਹੀਂ ਬੋਲਿਆ, ਮੇਰੇ ਤੋਂ ਪੋਸੀਬਲ ਹੀ ਨਹੀਂ ਸੀ ਹੈਗਾ।
ਓਕੇ। ਹੂੰ
ਤਾਂ ਉਹਦਾ ਮਤਲਬ ਇਹ ਹੁੰਦਾ ਕਿ ਸਾਡੇ 'ਚ ਇਹਦਾ ਐਕਚੁਅਲ ਦੇ ਵਿੱਚ ਅਗਰ ਆਪਾਂ ਤੁਹਾਡੇ ਸਿਨੈਰੀਓ ਨੂੰ ਕਾਊਂਟ ਕਰੀਏ ਨਾ, ਤਾਂ ਇਹ ਬਣਦਾ ਹੈ ਕਿ ਤੁਹਾਡੇ ਅੰਦਰ ਇੰਨੀ ਪਾਵਰ ਨਹੀਂ ਸੀ ਹੈਗੀ ਕਿ ਤੁਸੀਂ ਉਸ ਚੀਜ਼ ਨੂੰ ਕਨਫਰੰਟ ਕਰ ਸਕੋ।
ਹਾਂ। ਹੂੰ ਹਾਂ, ਮਤਲਬ ਮੈਂ ਜਿਹੜੀ ਜਿਹੜੀ ਚੀਜ਼ ਮੈਂ ਸੱਚਾਈ ਦੇ ਨਾਲ ਲੋਕਾਂ ਦੇ ਸਾਹਮਣੇ ਨਹੀਂ ਰੱਖ ਸਕਦੀ, ਮੈਂ ਇੰਟੈਂਸ਼ਨ ਮੈਨੂੰ ਪਤਾ ਹੈ ਅੰਦਰੋਂ ਵੀ ਮੈਂ ਬਹਾਨਾ ਮਾਰਨਾ ਹੈ, ਟਾਲਣਾ ਹੈ, ਪਰ ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ ਵੀ ਜਾ ਕੇ ਸਾਹਮਣੇ ਕਹਿ ਸਕਾਂ ਵੀ ਯਾਰ ਦੇਖੋ ਮੇਰਾ ਨਹੀਂ ਹੈਗਾ ਮੂਡ ਤੇ ਮੈਂ ਨਹੀਂ ਜਾ ਸਕਦੀ, ਹੈ ਨਾ?
ਹਾਂ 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 ਹਾਂ, ਇਨ ਇਨ ਸ਼ਾਰਟ, ਝੂਠ ਆਪਾਂ ਉਹਨੂੰ ਕਹਿ ਦਿੰਦੇ ਹਾਂ ਜਦੋਂ ਅਸੀਂ ਕਿਸੇ ਵੀ ਚੀਜ਼ ਨੂੰ ਕਨਫਰੰਟ ਨਹੀਂ ਕਰ ਸਕਦੇ ਹੁੰਦੇ, ਸਾਡੀ ਇਨਰ ਪਾਵਰ ਅਲਾਓ ਨਹੀਂ ਕਰਦੀ, ਉਨੀ ਕੁ ਡਿਪਲੀਟਡ ਹੁੰਦੀ ਹੈ ਕਿ ਅਸੀਂ ਉਸ ਚੀਜ਼ ਨੂੰ ਪ੍ਰੈਜ਼ੈਂਟ ਨਹੀਂ ਕਰ ਸਕਦੇ।
ਤਾਂ ਇਹ ਚੀਜ਼। ਹੂੰ
ਉਹਦਾ ਰੀਜ਼ਨ ਇਹ ਹੋ ਸਕਦਾ ਕਿ ਕੋਈ ਸਾਨੂੰ ਜੱਜ ਨਾ ਕਰੇ, ਉਹਦਾ ਰੀਜ਼ਨ ਇਹ ਹੋ ਸਕਦਾ ਕਿ ਮੈਂ ਕਿਸੇ ਅੱਗੇ ਆਪਣੀ ਇੱਕ ਇਮੇਜ ਬਣਾਈ ਹੋਈ ਆ, ਉਹ ਕਿਤੇ ਡਿੱਗ ਨਾ ਜਾਵੇ, ਜਾਂ ਉਹਦੇ ਬਹੁਤ ਸਾਰੇ ਰੀਜ਼ਨਸ ਹੋ ਸਕਦੇ ਆ।
ਹੂੰ ਹੂੰ ਹੂੰ
ਆਪਾਂ ਇਹ ਕਹਿ ਸਕਦੇ ਹਾਂ ਕਿ ਚੰਗਾ ਮਾੜਾ ਕਰਮ ਕੁਛ ਐਗਜ਼ਿਸਟ ਨਹੀਂ ਕਰਦਾ, ਬਟ ਹਾਂ, ਸਾਨੂੰ ਸਮਝਾਉਣ ਵਾਸਤੇ ਚੰਗਾ ਅਤੇ ਮਾੜਾ ਕਰਮ ਮਤਲਬ ਲੇਬਲ ਕੀਤਾ ਗਿਆ ਆ। ਦੇਖੀਏ ਤਾਂ ਤੁਸੀਂ ਜੋ ਵੀ ਕਰਮ ਕਰੋਗੇ ਜਾਂ ਆਪਾਂ ਜੋ ਵੀ ਕਰਮ ਕਰਾਂਗੇ, ਉਹਦਾ ਉਹੀ ਰਿਜ਼ਲਟ ਆਊਗਾ, ਉਹ ਚਾਹੇ ਚੰਗਾ ਹੋਵੇ ਚਾਹੇ ਮਾੜਾ ਹੋਵੇ।
ਤੁਹਾਡੇ ਕੋਲੇ ਵਾਪਸ ਆਉਣਾ ਹੈ। To every action there is equal and opposite reaction, ਉਹ ਚੀਜ਼ ਹੈ, ਵਾਪਸ ਤਾਂ ਆਉਣੀ ਹੀ ਹੈ।
ਹੂੰ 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 ਹਾਂ, ਕਿਉਂਕਿ ਬਹੁਤ ਲੋਕ ਉਲਝੇ ਰਹਿ ਜਾਂਦੇ ਆ ਕਿ ਜੇ ਮੈਂ ਆਹ ਕੰਮ ਕੀਤਾ ਤਾਂ ਕੀ ਇਹ ਚੰਗੇ 'ਚ ਕੰਸੀਡਰ ਹੋਊਗਾ ਜਾਂ ਆਹ ਕੰਮ ਕੀਤਾ ਮਾੜੇ 'ਚ ਕੰਸੀਡਰ ਹੋਊਗਾ।
ਹੂੰ
ਬਟ ਇੱਕ ਚੀਜ਼ ਸਮਝਣ ਦੀ ਲੋੜ ਹੈ ਕਿ ਜੋ ਆਪਾਂ ਕਰਮ ਬਾਹਰ ਰੇਡੀਏਟ ਕਰਾਂਗੇ, ਉਹੀ ਵਾਪਸ ਆਊਗਾ, ਚਾਹੇ ਉਹ ਜਿਸ ਵੀ ਲੈਵਲ ਦਾ ਹੋਵੇ। ਅਗਰ ਛੋਟੇ ਲੈਵਲ ਦਾ ਤਾਂ ਛੋਟਾ ਆਊਗਾ, ਅਗਰ ਵੱਡੇ ਲੈਵਲ ਦਾ ਤਾਂ ਵੱਡਾ ਆਊਗਾ।
ਹੂੰ ਰਾਈਟ। ਸੋ ਮਿਲਦੇ ਹਾਂ ਨੈਕਸਟ ਕੁਐਸਚਨ ਦੇ ਨਾਲ ਅਗਲੇ ਐਪੀਸੋਡ 'ਚ।